ਹੋਰ ਬਾਈ ਕੀ ਹਾਲ ਚਾਲ ਨੇ? Welcome ਹੈ ਤੁਹਾਡਾ ਆਪਣੇ ਨਵੇਂ ਇੱਕ ਹੋਰ ਬਲੌਗ 'ਚ। ਅੱਜ ਬਈ ਆਪਾਂ ਆਹ ਫੀਡਰ ਸਾਫ਼ ਕਰਾਂਗੇ। ਇਹਦਾ ਹਾਲ ਦੇਖੋ ਕਿੰਨਾ ਬੁਰਾ ਹੋ ਰਿਹਾ। ਇੱਕ ਇਹਦਾ ਤੇ ਇੱਕ ਇੱਧਰ ਲੱਗਿਆ ਹੋਇਆ ਹੈਗਾ ਜਿੱਧਰ ਬਿਮਾਰ ਮੁਰਗੀਆਂ ਨੇ ਥੋੜ੍ਹੀਆਂ ਜਿਹੀਆਂ ਉੱਧਰ, ਤੇ ਬਾਕੀ ਇੱਧਰ ਲੱਗੇ ਹੋਏ ਨੇ ਸਾਰੇ, ਇਹ ਵੀ ਧੋਣ ਵਾਲੇ ਨੇ, ਹੁਣ ਕਦੇ ਸਾਫ਼ ਨਹੀਂ ਕਰੇ ਸੀ। ਤਾਂ ਪਹਿਲਾਂ ਆਪਾਂ ਇਹਨਾਂ ਦਾ ਪਾਣੀ ਬੰਦ ਕਰ ਦਿੰਦੇ ਹਾਂ, ਘੰਟਾ ਕੁ ਪਾਣੀ ਬੰਦ ਰਹੂਗਾ, ਨਾਲੇ ਮੁਰਗੇ ਪਿਆਸੇ ਹੋ ਜਾਣਗੇ, ਇਹਨਾਂ ਨੂੰ ਦਵਾਈ ਪਾ ਦਾਂਗੇ, ਨਾਲੇ ਇਹਨਾਂ ਦੇ ਫੀਡਰ ਜਮਾਂ ਸੁੱਕ ਜਾਣਗੇ, ਫਿਰ ਲਾ ਕੇ ਲੈ ਚੱਲਾਂਗੇ ਬਾਹਰ। ਅਤੇ ਆਹ ਆਟੋਮੈਟਿਕ ਫੀਡਰ ਇਹ ਵੀ ਦੱਸਾਂਗੇ ਤੁਹਾਨੂੰ ਕਿਵੇਂ ਕੰਮ ਕਰਦਾ ਗਾ। ਆਹ ਪੈਪ ਪਾਈ ਹੋਈ ਹੈ ਸਾਰੀ, ਅਤੇ ਆਹ ਵੀ ਫੀਡਰ ਵਿਹਲੇ ਪਏ ਨੇ, ਇਹਨਾਂ 'ਚ ਵੀ ਤਾਜ਼ਾ ਪਾਣੀ ਆਜੂ ਨਾਲੇ। ਚਲੋ ਪੌੜੀ 'ਤੇ ਚੜ੍ਹ ਕੇ ਨਾ ਆਪਾਂ ਸਾਰਿਆਂ ਦਾ ਪਾਣੀ ਬੰਦ ਕਰ ਦਿੰਦੇ ਹਾਂ, ਘੰਟੇ ਕੁ ਤੱਕ ਆ ਜਾਂਗੇ ਖੇਤ। ਹੁਣ ਰੋਟੀ ਰੂਟੀ ਖਾ ਆਈਏ ਆਪਾਂ, ਆਹ ਗੇਟ ਪਾਲ ਆਪਾਂ ਕਰ ਦਿੰਦੇ ਹਾਂ ਬੰਦ, ਫਿਰ ਆਵਾਂਗੇ ਖੇਤ। ਸਾਰੇ ਫੀਡਰ ਲਾ ਕੇ ਬਾਹਰ ਲੈ ਚੱਲਾਂਗੇ, ਧੋ ਦਾਂਗੇ ਸਾਰੇ। ਬਾਹਲਾ ਨਰਕ ਜਿਹਾ ਵੱਜ ਰਿਹਾ ਸੀ ਇਹਨਾਂ ਦਾ। ਦੇਖੋ ਬਾਈ ਲੋਹਾ ਖੱਪਿਆ ਸੀ ਸ਼ੈੱਡ 'ਤੇ। ਚਲੋ ਬਾਈ ਹੁਣ ਚੱਲਦੇ ਹਾਂ ਘਰ ਵੱਲ ਨੂੰ ਅਤੇ ਮਿਲਦੇ ਹਾਂ ਬਾਅਦ 'ਚ। ਉਤਰੇ ਪੌੜੀ ਤੋਂ ਅਤੇ ਆਹ ਦੇਖੋ ਇੱਧਰ ਹੈ ਨਾ ਜਿਹੜਾ ਇੱਕ ਫੀਡਰ, ਇਹਦਾ ਵੀ ਬੁਰਾ ਹਾਲ ਹੈਗਾ। ਅਤੇ ਉਹ ਆਪਣਾ ਬਈ ਇੱਕ ਕਾਲਾ ਮੁਰਗਾ ਆਪਾਂ ਹੋਰ ਲਿਆਂਦਾ, ਇਹ ਬਲੈਕ ਐਸਟਰਲੋਪ ਹੈ, ਪਿੰਡ 'ਚ ਕਿਸੇ ਨੂੰ ਮੁਰਗੀ ਦਿੱਤੀ ਸੀ, ਉਹਦੇ ਵੱਟੇ ਲਿਆ ਗਾ ਆਪਾਂ। ਇੱਧਰ ਛੱਡ ਤਾ ਇੱਕ ਆਪਣੇ ਕੋਲ ਉਹ ਕਾਲਾ ਮੁਰਗਾ ਹੈਗਾ। ਅਤੇ ਚਲੋ ਬਈ ਹੁਣ ਚੱਲੀਏ ਬਾਹਰ ਅਤੇ ਦੁਬਾਰੇ ਆਵਾਂਗੇ ਖੇਤ, ਫਿਰ ਕਰਦੇ ਹਾਂ ਕੋਈ ਤਿਆਰੀ ਇਹਨਾਂ ਦੀ ਧੋਣ ਧੂਣ ਦੀ। ਅਤੇ ਇੱਧਰ ਬੱਠਲ ਚੱਕ ਲਿਆ ਬਾਈ, ਇਹ 'ਚ ਜਿਹੜਾ ਫੀਡਰਾਂ 'ਚ ਮਾੜਾ ਮੋਟਾ ਪਾਣੀ ਹੋਊਗਾ ਉਹ ਕੱਢ ਲਾਂਗੇ। ਅਤੇ ਬਾਈ ਨੇ ਚੱਕ ਲਈ ਬਾਲਟੀ, ਇਹ ਆਂਡੇ ਇਕੱਠੇ ਕਰ ਲਿਆ, ਮੈਂ ਫੀਡਰ ਖਾਲੀ ਕਰ ਦੂੰ। ਜਿਹੜੇ ਆਹ ਦੋ ਇੱਧਰਲੇ ਨੇਗੇ ਖਾਲੀ, ਉਹ 'ਚ ਤਾਂ ਪਾਣੀ ਬਚਿਆ ਹੀ ਹੋਊਗਾ, ਬਾਕੀ ਦੂਜਿਆਂ 'ਚ ਤਾਂ ਸੁੱਕ ਗਿਆ ਹੋਊਗਾ। ਚਲੋ ਦੇਖਦੇ ਹਾਂ ਜਾ ਕੇ ਮਾਹੌਲ ਕੀ ਬਣਦਾ ਗਾ ਅੰਦਰ, ਕਿਵੇਂ ਕੁਛ ਹੈਗਾ। ਥੋੜ੍ਹਾ ਹੀ ਪਾਣੀ ਬਚਿਆ ਹੋਊ ਫੀਡਰਾਂ 'ਚ, ਦੇਖਦੇ ਹਾਂ ਜਾ ਕੇ ਹੁਣ। ਆਹ ਦੇਖੋ ਬਈ ਅਗਲੇ ਦੋ ਫੀਡਰਾਂ 'ਚ ਹੀ ਰਹਿ ਗਿਆ ਸੀ ਪਾਣੀ, ਮੈਂ ਤੁਹਾਨੂੰ ਕਿਹਾ ਸੀ ਨਾ। ਅਤੇ ਇੱਧਰ ਦੇਖੋ ਮੁਰਗੀਆਂ ਦਾ ਸਾਰਾ ਪਾਣੀ ਸੁੱਕਿਆ ਪਿਆ, ਕਿਵੇਂ ਝਾਕਦੀਆਂ ਪਾਣੀ ਨੂੰ। ਇੱਧਰ ਤੁਪਕੇ ਡੇਗ ਕੇ ਨਾ ਸਾਰੇ ਇੱਧਰ ਨੂੰ ਆ ਗਈਆਂ ਵੀ ਹਾਂ ਸਾਨੂੰ ਪਾਣੀ ਪੀਣ ਨੂੰ ਮਿਲੂਗਾ। ਹੁਣ ਐਂ ਫਾਇਦਾ ਇੱਕ ਇਹਨਾਂ ਨੂੰ ਦਵਾਈ ਵਧੀਆ ਚੰਗੀ ਤਰ੍ਹਾਂ ਪੈ ਜੂਗੀ ਅਤੇ ਵਧੀਆ ਪੀ ਲੈਣਗੀਆਂ ਦਵਾਈ। ਆਹ ਫੀਡਰ ਆਪਾਂ ਕਰ ਲਿਆ ਖਾਲੀ ਅਤੇ ਇਹਦਾ ਪਾਣੀ ਹੁਣ ਇੱਥੋਂ ਡੋਲ ਦਿੰਦੇ ਹਾਂ ਬਾਹਰ, ਅੰਦਰ ਡੋਲਾਂਗੇ ਐਵੇਂ ਬਿਮਾਰੀਆਂ ਪੈਦਾ ਹੋਣਗੀਆਂ, ਗਿੱਲਾ ਥਾਂ ਹੋਊਗਾ, ਕੀ ਫਾਇਦਾ ਉਹਦਾ। ਇੱਥੋਂ ਜਾਲੀ 'ਚੋਂ ਬਾਹਰ ਡੋਲ ਦਿੰਦੇ ਆਪਾਂ। ਲਓ ਬਈ ਡੋਲਤਾ ਪਾਣੀ ਆਪਾਂ। ਅਤੇ ਆਹ ਦੇਖੋ ਦੂਜੀ ਸਾਈਡ ਵਾਲਾ ਬਾਈ ਜਿੱਧਰ ਮੁਰਗੀਆਂ ਬਿਮਾਰ ਨੇ, ਇੱਥੇ ਨਾ ਕੈਂਚੀਆਂ 'ਤੇ ਚੜ੍ਹ ਜਾਂਦੀਆਂ ਉੱਤੇ ਮੁਰਗੀਆਂ, ਇਹ ਤਾਂ ਜਮਾਂ ਹੀ ਬੁਰਾ ਹਾਲ ਕਰਿਆ ਪਿਆ ਗਾ, ਉੱਤੇ ਚੜ੍ਹ ਜਾਂਦੀਆਂ ਨੇਗੀਆਂ, ਬਿਮਾਰ ਨੇ ਥੋੜ੍ਹੀਆਂ ਜਿਹੀਆਂ ਮੁਰਗੀਆਂ ਅੱਡ ਤਾਂ ਕਰਤੀਆਂ। ਅਤੇ ਉਹ ਆਪਣਾ ਬਲੈਕ ਐਸਟਰਲੋਪ ਹੈਗਾ। ਅਤੇ ਆਹ ਮੁਰਗੀ ਵੀ ਠੀਕ ਹੈਗੀ, ਇਹ ਊਂ ਗਲਤੀ ਨਾਲ ਟੱਪੀ ਇੱਧਰ ਉੱਤੋਂ ਦੀ ਟੱਪੀ। ਅਤੇ ਬਾਈ ਮੁਰਗੀਆਂ ਨੇ ਬਿੱਠਾਂ ਮਾਰ ਮਾਰ ਨਾ ਬੁਰਾ ਹਾਲ ਕਰਤਾ, ਇਹਦੀਆਂ ਲੱਤਾਂ ਖੜ੍ਹ ਗਈਆਂ ਬਾਈ, ਇਹ ਕੰਮ ਨਹੀਂ ਕਰਦੀਆਂ, ਇਹ ਅੱਡ ਕਰਨੀਆਂ ਸੀ, ਨਹੀਂ ਉੱਧਰ ਮੁਰਗੇ ਤੰਗ ਕਰ ਕਰ ਹੀ ਉਹ ਕਰ ਦਿੰਦੇ ਇਹਨਾਂ ਨੂੰ। ਇਹਦਾ ਪਾਣੀ ਵੀ ਆਪਾਂ ਇੱਧਰ ਦੀ ਡੋਲ ਦਿੰਦੇ ਹੈਗੇ। ਉਹ ਇਹਦਾ ਚੱਲ ਚਲੋ ਇਹਦਾ ਡੋਲ ਦਿੰਦੇ ਹੈਗੇ ਜਿਹੜਾ ਮਾੜਾ ਮੋਟਾ ਦੋਹਾਂ ਦਾ ਹੋਊਗਾ, ਫਿਰ ਇਹਨਾਂ ਨੂੰ ਪੱਟ ਲਾਂਗੇ ਸਾਰਿਆਂ ਨੂੰ ਅਤੇ ਲੈ ਚੱਲਾਂਗੇ ਬਾਹਰ। ਅਤੇ ਉੱਧਰ ਬਾਈ ਆਂਡੇ ਇਕੱਠੇ ਕਰੀ ਜਾਂਦੇ, ਦੇਖਦੇ ਕਿੰਨੇ ਕੁ। ਅਤੇ ਇੱਧਰ ਬਾਈ ਆਂਡੇ ਚੱਕੀ ਜਾਂਦਾ ਹੈਗਾ। ਆਂਡੇ ਦੇਖੋ ਬਾਈ ਕੁਆਲਿਟੀ ਆਂਡਿਆਂ ਦੀ, ਐਂ ਜਮਾਂ ਸ਼ੁੱਧ ਲਾਲ ਆਂਡੇ ਨੇਗੇ। ਇੱਕ ਆਹ ਪਿਆ ਬਾਹਰ ਦਿੱਤਾ ਆਂਡਾ, ਇਹ ਆਪਾਂ ਚੱਕ ਕੇ ਬਾਲਟੀ 'ਚ ਰੱਖ ਦਿੰਦੇ ਹਾਂ। ਊਂ ਤਾਂ ਬਾਈ ਗਿਣੀ ਜਾਂਦਾ ਹੈਗਾ ਆਂਡੇ, ਇੱਕ ਆਪਾਂ ਰੱਖਤਾ। ਅਤੇ ਬਾਕੀ ਆਹ ਫੀਡਰ ਵੀ ਦੇਖੋ ਕਿਵੇਂ ਇਹ 'ਚ ਜਿਲਬ ਜਿਹੀ ਜੰਮੀ ਪਈ ਹੈਗੀ। ਸਾਰਿਆਂ ਦਾ ਆਪਾਂ ਅੱਜ ਕਰ ਦੇਣੀ ਆ ਸਫਾਈ। ਆਹ ਵੀ ਦੇਖੋ ਇੱਧਰ ਕਿਵੇਂ ਖਰਾਬ ਕਰਿਆ ਇਹਨਾਂ ਨੇ।
ਤੇ ਆ ਰਿਹਾ ਬਈ ਆਪਣਾ ਆਟੋਮੈਟਿਕ ਡਰਿੰਕਰ ਆ, ਇਹਦੇ ਉੱਤੇ ਪੈਪ ਲੱਗ ਜਾਂਦੀ ਹੈਗੀ ਤੇ ਆਹ ਉੱਤੋਂ ਚਿੱਟੀ ਪੈਪ ਆਉਂਦੀ ਸਪਲਾਈ ਵਾਲੀ, ਆ ਨੀਲੀ ਪੈਪ ਸੱਚ ਚਿੱਟੀ ਚੋਂ, ਇਹ 'ਚੋਂ ਸਾਰਾ ਪਾਣੀ ਆਉਂਦਾ ਹੈਗਾ। ਤੇ ਇਹ ਤੁਹਾਨੂੰ ਦਿਖਾਉਣਾ ਖੋਲ੍ਹ ਕੇ, ਇਹਨੂੰ ਉਤਾਰ ਲਈਏ ਪਹਿਲਾਂ, ਫੇਰ ਦਿਖਾਉਣਾ ਮੈਂ ਬਈ ਤੁਹਾਨੂੰ ਸਮਾਰ ਕੇ ਵੀ ਕਿਵੇਂ ਕੰਮ ਕਰਦਾ ਇਹ। ਉਤਾਰ ਲਈਏ ਪਹਿਲਾਂ। ਚਲੋ ਬਈ ਹੁਣ ਦਿਖਾਉਣਾ ਤੁਹਾਨੂੰ। ਆਹ ਜਿਹੜਾ ਹੈਗਾ ਇਹ ਨਾ ਉੱਤੇ ਚੱਕਿਆ ਜਾਂਦਾ ਹੈਗਾ, ਕਿਉਂਕਿ ਇਹਦੇ ਥੱਲੇ ਆਹ ਭਾਰ ਪਾਣੀ ਪਾਇਆ ਹੋਇਆ ਹੈਗਾ। ਫਿਰ ਜਿੰਨਾ ਕੁ ਭਾਰ ਇਹ 'ਚ ਹੋ ਜਾਂਦਾ ਹੈਗਾ ਉਦੋਂ ਪਾਣੀ ਰੁਕ ਜਾਂਦਾ। ਹੁਣ ਜਦੋਂ ਇਹ 'ਚੋਂ ਪਾਣੀ ਪੀ ਲੈਣ ਮੁਰਗੀਆਂ, ਭਾਰ ਹਲਕਾ ਹੋ ਜੇ, ਫੇਰ ਉੱਤੋਂ ਪੈਪ 'ਚੋਂ ਪਾਣੀ ਆਉਣ ਲੱਗ ਜਾਂਦਾ। ਇਹਦਾ ਆਹ ਸਿਸਟਮ ਹੈ ਬਾਈ, ਐਵੇਂ ਚੱਲਦਾ ਇਹ ਆਟੋਮੈਟਿਕ ਫੀਡਰ। ਇੱਕ ਆਪਣੇ ਕੋਲ ਹੋਰ ਤਰ੍ਹਾਂ ਦਾ ਹੈਗਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਅਤੇ ਦੂਜੀ ਤਰ੍ਹਾਂ ਦਾ ਫੀਡਰ ਬਾਈ ਆਪਣੇ ਕੋਲ ਐਵੇਂ ਹੈਗਾ, ਆਹ ਪਿਸਤੌਲ ਜਿਹਾ ਲੱਗਿਆ ਹੋਇਆ ਅਤੇ ਇਹਦੇ ਵੀ ਸੇਮ ਭਾਰ ਵਾਲਾ ਸਿਸਟਮ ਹੀ, ਉੱਤੋਂ ਪੈਪ 'ਚੋਂ ਜਿੰਨਾ ਭਾਰ ਪੈ ਜੇ ਉਸ ਹਿਸਾਬ ਨਾਲ ਸਪਰਿੰਗ ਢਿੱਲਾ ਹੁੰਦਾ ਹੈਗਾ, ਫਿਰ ਉਸ ਹਿਸਾਬ ਨਾਲ ਪਾਣੀ ਆਉਂਦਾ ਥੱਲੇ ਇੱਕ ਲੈਵਲ ਦੇ ਹਿਸਾਬ ਨਾਲ, ਜਿਵੇਂ ਆਪਣੇ ਘਰਾਂ 'ਚ ਨਹੀਂ ਫਲੱਸ਼ਾਂ ਟੈਂਕੀਆਂ 'ਚ ਲੱਗਿਆ ਹੁੰਦਾ, ਉਹ ਸਿਸਟਮ ਹੈ ਇੱਕ ਹਿਸਾਬ ਦਾ ਬਾਈ। ਅਤੇ ਬਈ ਇਹਨੂੰ ਵੀ ਉਤਾਰ ਲੈਂਦੇ ਹਾਂ ਆਪਾਂ ਅਤੇ ਬਾਹਰ ਲੈ ਕੇ ਚੱਲਦੇ ਇਹਨਾਂ ਨੂੰ, ਫਿਰ ਧੋਣੇ ਆਗੇ। ਇਸ ਟਾਈਪ ਦਾ ਇਹਦੇ ਲੱਗਿਆ ਹੋਇਆ ਬਾਈ ਥੱਲੇ ਭਾਰ ਬੰਨ੍ਹਣ ਨੂੰ, ਇਹ ਪਾਣੀ ਦਾ ਭਰਿਆ ਹੋਇਆ। ਬਾਕੀ ਤਰ੍ਹਾਂ ਦਾ ਤੁਸੀਂ ਤੁਹਾਨੂੰ ਮੈਂ ਦਿਖਾਤਾ ਸੀ, ਇਹਦਾ ਇਸ ਟਾਈਪ ਦਾ ਹੈਗਾ। ਆਹ ਚਾਰ ਪੰਜ ਕੁ ਫੀਡਰ ਲਾ ਲਏ ਆਪਾਂ, ਬਾਕੀ ਥੋੜ੍ਹੇ ਜਿਹੇ ਰਹਿ ਗਏ ਆ ਇਹਨਾਂ ਦੇ, ਇਹ ਵੀ ਲੈ ਕੇ ਲਾ ਕੇ ਬਾਹਰ ਲੈ ਚੱਲਦੇ ਆਂਗੇ, ਫਿਰ ਧੋ ਦਿੰਦੇ ਹਾਂ ਸਾਰੇ ਚੰਗੀ ਤਰ੍ਹਾਂ। ਆਹ ਦੇਖੋ ਬਈ ਕਿੰਨਾ ਬੁਰਾ ਹਾਲ ਕਰ ਰੱਖਿਆ ਇਹਨਾਂ ਨੇ। ਚੱਕੋ ਬਈ ਸਾਰਾ ਆਪਾਂ ਡਰਿੰਕਰ ਉਤਾਰ ਲੈਂਦੇ ਇਹਨਾਂ ਦੇ, ਅਤੇ ਹੁਣ ਆਪਾਂ ਇੱਥੇ ਆਹ ਤਾਜ਼ੇ ਪਾਣੀ 'ਚ ਧੋ ਦਾਂਗੇ ਸਾਰੇ। ਕੇਰਾਂ ਪਾਣੀ 'ਚ ਡੁਬੋ ਕੇ ਰੱਖ ਦਿੰਦੇ ਹਾਂ, ਸੌਖਾ ਹੋ ਜੂ ਸਾਰਾ ਪੱਟਣਾ ਉੱਤੋਂ ਗੰਦ ਜਿਹਾ ਅਤੇ ਜਲਬ ਜਿਹੀ ਜੰਮੀ ਪਈ ਹੈਗੀ। ਫਿਰ ਚੰਗੀ ਤਰ੍ਹਾਂ ਧੋ ਦਾਂਗੇ ਇਹਨਾਂ ਨੂੰ ਜ਼ੋਰ ਮਾਰ ਕੇ ਪੂਰਾ। ਗੰਦ ਪੈ ਰਿਹਾ। ਉਹ ਦੋ ਫੀਡਰ ਬਾਹਲੇ ਬੁਰੇ ਨੇ ਬਈ, ਇਹਨਾਂ ਦੋਵਾਂ ਦਾ ਬਾਹਲਾ ਮੰਦਾ ਹਾਲ ਹੈਗਾ। ਚਲੋ ਹੁਣ ਧੋਣੇ ਬਾਈ ਫੀਡਰ, ਲੱਗ ਜੂ ਖਾਸਾ ਟਾਈਮ ਇਹਨਾਂ 'ਤੇ, ਅੱਧਾ ਘੰਟਾ ਲੱਗ ਜੂ ਆਰਾਮ ਨਾਲ। ਅਤੇ ਚਲੋ ਧੋ ਕੇ ਮਿਲਦੇ ਹਾਂ ਬਈ ਹੁਣ ਆਪਾਂ ਇਹਨਾਂ ਨੂੰ ਸਾਰਾ ਜੁਗਾੜ। ਅਤੇ ਇੱਧਰ ਚੱਲ ਪਿਆ ਬਈ ਧੋਣ ਵਾਲਾ ਕੰਮ ਪੂਰਾ ਜ਼ੋਰਾਂ ਸ਼ੋਰਾਂ 'ਤੇ। ਮੈਂ ਵੀ ਦੋ ਤਿੰਨ ਸਾਫ਼ ਕਰਤੇ, ਜਿੰਨਾ ਸੋਚਿਆ ਸੀ ਉਦੋਂ ਦੁੱਗਣਾ ਟਾਈਮ ਲੱਗ ਰਿਹਾ ਬਈ। ਬਹੁਤ ਔਖੇ ਨੇ, ਜਲਬ ਜਿਹੀ ਹੈ ਨਾ ਜਿਹੜੀ ਜ਼ੋਰ ਮਾਰ ਕੇ ਪੱਟਣੀ ਪੈਂਦੀ ਹੈ ਪੂਰੀ। ਚਲੋ ਹੁਣ ਧੋ ਕੇ ਦਿਖਾਉਣਾ ਤੁਹਾਨੂੰ ਬਈ ਭਾਂਡੇ ਸਾਰੇ, ਫਿਰ ਦਵਾਈ ਪਾਉਣੇ ਨਾਲੇ ਇਹਨਾਂ ਨੂੰ। ਚੈੱਕ ਕਰੋ ਮਿੱਤਰੋ, ਕੱਢ ਤੇ ਨਾ ਨਵੇਂ ਜਮਾਂ। ਆਹ ਹੱਥ ਵੀ ਦੇਖੋ ਕੀ ਹਾਲ ਹੋ ਗਿਆ, ਪਾਣੀ ਜੇ ਨਾ ਹੋਰ ਊਂਜੇ ਹੋ ਗਏ ਸਾਬਣ ਨਾਲ, ਪਰ ਐਂ ਨਵੀਂ ਵਰਗੀ ਗੱਲ ਬਣਾਤੀ ਜਮਾਂ। ਆਹ ਰੰਗ ਉੱਡ ਗਿਆ ਉਹ ਤਾਂ ਚੱਲ ਧੁੱਪ ਨਾ ਹੋ ਗਿਆ, ਉਹ ਐਂ ਇੱਕ ਨੰਬਰ ਬਣਾਤੇ, ਟੋਪ ਕਲਾਸ। ਆਪਾਂ ਵੀ ਸਾਫ਼ ਭਾਂਡਿਆਂ 'ਚ ਖਾਂਦੇ, ਫਿਰ ਇਹਨਾਂ ਨੂੰ ਵੀ ਜ਼ਰੂਰੀ ਆ ਬਈ। ਅਤੇ ਬਈ ਦੇਖੋ ਜੇ ਸ਼ੀਸ਼ੇ ਵਰਗੇ ਹੁੰਦੇ ਵਿੱਚ ਦੀ ਮੂੰਹ ਦੀਂਦਾ, ਸਟੀਲ ਦੇ ਹੁੰਦੇ। ਚਲੋ ਬਈ ਇਹਨਾਂ ਨੂੰ ਹੁਣ ਆਪਾਂ ਸਾਰਿਆਂ ਨੂੰ ਫਿੱਟ ਕਰ ਦਈਏ, ਫਿਰ ਦਵਾਈ ਦਵੂਈ ਵੀ ਪਾਉਂਦੇ, ਲੇਟ ਹੋਈ ਜਾਂਦੇ ਹੈਗੇ। ਲੋ ਬਈ ਇੱਧਰ ਸਾਰੇ ਫੀਡਰ ਲੱਗ ਗਏ ਆਪਣੇ, ਅਤੇ ਮੁਰਗੀਆਂ ਦੇਖੋ ਕਿਵੇਂ ਟੁੱਟ ਟੁੱਟ ਪੈਂਦੀਆਂ ਦਵਾਈ ਨੂੰ, ਦਵਾਈ ਵਾਲੇ ਪਾਣੀ ਨੂੰ ਮਤਲਬ, ਕਿਉਂਕਿ ਇਹ ਦੋ ਤਿੰਨ ਘੰਟਿਆਂ ਤੋਂ ਭੁੱਖੀਆਂ ਸੀ ਪਿਆਸੀਆਂ ਮਤਲਬ। ਅਤੇ ਦੇਖੋ ਬਈ ਆਹ ਉੱਤੇ ਚੜ੍ਹ ਗਈ, ਚੱਲ ਥੱਲੇ, ਪਾਣੀ ਡੋਲੀ ਜਾਂਦੀ ਹੈਗੀ, ਥੱਲੇ ਗਿੱਲਾ ਕਰੂਗੀ। ਅਤੇ ਲੋ ਬਈ ਦਵਾਈ ਸਾਰੇ ਫੀਡਰਾਂ ਆਹ ਡਰਿੰਕਰਾਂ 'ਚ ਪਾਈ ਜਾਂਦਾ ਹੌਲੀ ਹੌਲੀ ਬਾਈ, ਅਤੇ ਮੁਰਗੀਆਂ ਨੇ ਵੀ ਰੇਸ ਚੱਕ ਰੱਖੀ ਆ ਫੁੱਲ। ਅਤੇ ਇਹ ਦਵਾਈ ਹੈਗੀ ਆ ਬਈ ਆਂਡਿਆਂ ਦੀ, ਕਿਉਂਕਿ ਥੋੜ੍ਹੀ ਜਿਹੀ ਐਗ ਪ੍ਰੋਡਕਸ਼ਨ ਘੱਟ ਸੀ ਆਪਣੇ ਫਾਰਮ 'ਤੇ, ਤਾਂ ਆਪਾਂ ਐਗ ਫਾਰਮੂਲਾ ਵਰਤਿਆ ਹੈਗਾ ਉਹਦੇ ਵਾਸਤੇ ਵੀ ਪੰਜ ਕੁ ਦਿਨ ਪਾਉਣੇ ਲਗਾਤਾਰ। ਅਤੇ ਆਹ ਦੇਖੋ ਬਈ ਇੱਧਰ ਵੀ ਕਿਵੇਂ ਝੁੰਡ ਬਣਾ ਲਿਆ ਮੁਰਗੀ ਨੇ। ਆਹ ਬਈ ਫਾਇਦਾ ਬਾਹਲਾ ਹੈਗਾ ਦਵਾਈ ਬੰਦ ਕਰੇ ਦਾ, ਬਾਹਲਾ। ਤੇ ਲੋ ਬਈ ਦੇਖੋ, ਜਿਵੇਂ ਮੱਝ ਨੂੰ ਚਿਚੜੀਆਂ ਲੱਗੀਆਂ ਹੋਣ, ਐਂ ਲੱਗ ਰਹੀਆਂ ਡਰਿੰਕਰਾਂ ਨੂੰ ਮੁਰਗੀਆਂ ਦਵਾਈ ਪੀਣ। ਤੇ ਬਾਈ ਆਪਾਂ ਛੇਤੀ ਇਨਕਿਊਬੇਟਰ ਲਿਆ ਰਹੇ ਹਾਂ ਜਾਨਵਰ ਮਹਿਕਮੇ ਵਾਲੇ ਮਾਈ ਬਾਈ ਕੋਲੋਂ। ਆਪਾਂ ਆਪਦੇ ਆਂਡਿਆਂ 'ਚੋਂ ਨਾ ਬੱਚੇ ਕਢਾਇਆ ਕਰਾਂਗੇ ਮੁਰਗੀਆਂ ਦੇ, ਆਪਦੇ ਫਾਰਮ ਦੇ ਬੱਚੇ ਤਿਆਰ ਕਰਾਂਗੇ ਥੋੜ੍ਹੇ ਥੋੜ੍ਹੇ ਕਰਕੇ, ਫਿਰ ਵੱਡਾ ਇਨਕਿਊਬੇਟਰ ਬਣਾ ਲਾਂਗੇ। ਤੇ ਆਪਣੀ ਮੁਰਗੀ ਚੈੱਕ ਕਰੋ ਬਾਈ, ਕੁਆਲਿਟੀ ਇੱਕ ਨੰਬਰ ਹੈ ਨਾ, ਬੱਚੇ ਵੀ ਇਹੋ ਜਿਹੇ ਹੋਣਗੇ। ਤੇ ਬਾਈ ਆਪਣੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮਿਲਦੇ ਹਾਂ ਕਿਸੇ ਨਵੇਂ ਟੌਪਿਕ ਤੇ। ਪੋਲਟਰੀ ਦੀਆਂ ਵੀਡੀਓਜ਼ ਦੇਖਣ ਵਾਸਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ। ਰੱਬ ਰਾਖਾ ਮਿੱਤਰੋ।